ਏਅਰ ਫੋਰਸ ਦੇ ਨੌਜਵਾਨਾਂ ਦੀ ਸਾਈਕਲ ਰੈਲੀ faridkot ਪਹੁੰਚੀ ਹੈ। ਸਬਜ਼ੀ ਮੰਡੀ ਰੋਟਰੀ ਕਲੱਬ ਅਤੇ ਟਰੈਫਿਕ ਪੁਲਿਸ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇੱਕ ਸੌ ਪੱਚੀ ਕਿਲੋਮੀਟਰ ਦੇ ਕਰੀਬ ਦਾ ਸਫ਼ਰ ਤੈਅ ਕਰਕੇ ਕਾਰਗਲ ਦੇ ਸ਼ਹੀਦਾਂ ਨੂੰ ਹੁਸੈਨੀ ਵਾਲਾ ਬਾਰਡਰ ਤੇ ਪਹੁੰਚ ਕੇ ਸ਼ਰਧਾਂਜਲੀ ਦੇਣਗੇ।
ਅੱਜ ਸਾਨੂੰ ਬੜੀ ਖੁਸ਼ੀ ਮਾਣ ਵਾਲਾ ਕੰਮ ਅਮ, ਅ, ਦਿਨ ਮਹਿਸੂਸ ਹੋ ਰਿਹਾ ਵੀ ਅੱਜ ਏਅਰ ਫੋਰਸ ਵਾਲਿਆਂ ਨੇ ਜੋ ਸਾਈਕਲ ਰੈਲੀ ਕੱਢੀ ਆ, ਉਹਦਾ ਅਸੀਂ ਇੱਥੇ ਬੜਾ ਹੀ ਜੋਸ਼ ਖਰੋ- ਜੋਸ਼ ਨਾਲ ਭਰਵਾਂ ਸਵਾਗਤ ਕੀਤਾ ਹੈ ਤੇ ਅਸੀਂ ਦਿਲੋਂ ਉਹਨਾਂ ਦੇ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ faridkot ਦੇ ਵਿੱਚ ਹੁੰਦੇ ਹੋਏ ਇੱਥੋਂ ਰੈਲੀ ਕੱਢ ਕੇ ਗਏ ਆ ਤੇ ਕੱਲ ਵੀ ਉਹਨਾਂ ਨੂੰ ਅਸੀਂ ਸਵਾਗਤ ਕਰਾਂਗੇ। ਉਹਨਾਂ ਦਾ ਸਬਜ਼ੀ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈਗਾ, ਉਹਦੇ ਵਿੱਚ ਵੀ ਲੋਕਾਂ ਅੱਗੇ ਅਪੀਲ ਕਰਾਂਗੇ ਵੱਧ ਤੋਂ ਵੱਧ ਪਹੁੰਚੋ, ਆਪਾਂ ਕੱਲ ਉਹਨਾਂ ਦਾ ਸਵਾਗਤ ਕਰੀਏ।
ਅੱਜ ਅਸੀਂ ਜਿਹੜੇ ਏਅਰ ਫੋਰਸ ਦੇ ਜਵਾਨਾਂ ਵੱਲੋਂ ਸਾਈਕਲ ਰੈਲੀ ਜਿਹੜੀ ਪੀਸੀਆਨਾ ਤੋਂ ਚੱਲ ਕੇ ਹੁਸੈਨੀ ਵਾਲੇ ਬਾਰਡਰ ਤੇ ਜਾ ਰਹੀ ਹੈ, ਉਹਨਾਂ ਨੂੰ ਅਸੀਂ ਫਰੂਟ ਖਵਾਇਆ ਤੇ ਇੱਥੇ ਬਹੁਤ ਹੀ ਆਦਰ ਸਨਮਾਨ ਸਾਨੂੰ ਮਹਿਸੂਸ ਹੋਇਆ ਲਈ ਅਸੀਂ ਉਹਨਾਂ ਦਾ ਇੱਕ ਕਾਰਗਲ ਦੇ ਸ਼ਹੀਦਾਂ ਨੂੰ ਉਹਨਾਂ ਨੇ ਸ਼ਰਧਾਂਜਲੀ ਦੇਣ ਜਾ ਰਹੇ ਆ ਕਿ ਹੁਸੈਨੀ ਵਾਲੇ ਬਾਰਡਰ। ਕੱਲ੍ਹ ਵੀ ਉਹ ਇੱਥੇ ਵਾਪਸੀ ਹੋਣਗੇ, ਅਸੀਂ ਉਹਨਾਂ ਨੂੰ ਭਰਵਾਂ ਸਵਾਗਤ ਕਰਾਂਗੇ ਤੇ ਸਾਡੇ faridkot ਨੂੰ ਮਾਣ ਮਹਿਸੂਸ ਹੈ। ਅਸੀਂ ਰੋਟਰੀ ਕਲੱਬ ਤੇ ਸਬਜ਼ੀ ਮੰਡੀ ਵੱਲੋਂ ਸਾਂਝੇ ਤੌਰ ਤੇ ਅਸੀਂ ਇਹਨਾਂ ਦਾ ਸਵਾਗਤ ਕੀਤਾ ਅੱਜ।
faridkot ਤੋਂ ਮੀਤ ਸਿੰਘ ਦੀ ਰਿਪੋਰਟ।